D5 channel Punjabi ਦੇਖ ਰਹੇ ਹੋ, ਮੈਂ ਆ ਬਲਵਿੰਦਰ ਸਿੰਘ। ਦਲਜੀਤ ਸਿੰਘ ਚੀਮਾ ਜੋ ਕਿ ਸ਼੍ਰੋਮਣੀ Akali Dal ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਵੱਲੋਂ ਜਗਜੀਤ ਸਿੰਘ Dallewal ਦੀ ਸਿਹਤ ਨੂੰ ਲੈ ਕੇ ਕਾਫੀ ਚਿੰਤਾ ਜਤਾਈ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਕਿਸਾਨੀ ਮਸਲੇ ਨੂੰ ਲੈ ਕੇ ਜਗਜੀਤ ਸਿੰਘ Dallewal ਦੀ ਸਿਹਤ ਨੂੰ ਲੈ ਕੇ ਕੁਝ ਨਹੀਂ ਕਰ ਰਹੀ। ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪ੍ਰਧਾਨ ਮੰਤਰੀ ਨਰਿੰਦਰ Modi ਦੇ ਨਾਲ ਮੁਲਾਕਾਤ ਕਰਨੀ ਚਾਹੀਦੀ ਹੈ ਤਾਂ ਜੋ ਕਿਸਾਨਾਂ ਦਾ ਮਸਲਾ ਹੱਲ ਹੋ ਸਕੇ।
ਬੜੀ ਹੈਰਾਨੀ ਦੀ ਗੱਲ ਹੈ ਕਿ ਜਿਹੜੀ ਕਿਸਾਨੀ ਦੀ ਕ੍ਰਾਈਸਿਸ ਹੈ, ਉਹ ਸਿਖਰਾਂ ਦੇ ਉੱਤੇ ਪਹੁੰਚੀ ਹੋਈ। ਸਰਦਾਰ Jagjit Singh Dallewal ਦਾ ਜਿਹੜਾ ਮਰਨ ਵਰਤ ਹੈ, ਜੋ ਉਹਨਾਂ ਦੇ ਹਾਲਾਤ ਨੇ, ਉਹ ਬੇਹੱਦ ਖਤਰਨਾਕ ਹੋ ਚੁੱਕੇ। ਪਰ ਨਾ ਤਾਂ ਕੇਂਦਰ ਸਰਕਾਰ ਕੁੰਭਕਰਨੀ ਨੀਂਦ ਤੋਂ ਜਾਗ ਰਹੀ ਹੈ, ਨਾ ਸੂਬੇ ਦੀ ਸਰਕਾਰ ਤੋਂ ਜਾਗ ਰਹੀ ਹੈ। ਇਹ ਹੈਰਾਨੀ ਦੀ ਗੱਲ ਹੈ ਕਿ ਸੁਪਰੀਮ ਕੋਰਟ ਤਾਂ ਡੇ ਟੂ ਡੇ ਮੋਨੀਟਰਿੰਗ ਕਰ ਰਹੀ ਹੈ, ਪਰ ਕੇਂਦਰ ਵੀ ਓਨਾ ਕੁ ਕੰਮ ਕਰ ਰਿਹਾ ਜਿੰਨਾ ਕੁ ਲੀਗਲੀ ਫਾਰਮੈਲਿਟੀ ਕਰਨੀ ਜ਼ਰੂਰੀ ਹੋਵੇ, ਤੇ ਸੂਬੇ ਦੀ ਸਰਕਾਰ ਵੀ ਓਨਾ ਕੁ ਕੰਮ ਕਰਦੀ ਹੈ ਜਿੰਨਾ ਕੁ ਲੀਗਲ ਫਾਰਮੈਲਿਟੀ ਜ਼ਰੂਰੀ ਹੋਵੇ। ਆਪਣੀ ਚਮੜੀ ਬਚਾਉਣ ਤੇ ਲੱਗੇ ਹੋਇਆ। ਨਾ ਕੇਂਦਰ ਨੇ ਸੋਚਿਆ ਕਿ ਜਿਹੜਾ ਭਰੋਸਾ ਕਿਸਾਨੀ ਦਾ ਟੁੱਟ ਚੁੱਕਿਆ ਕੇਂਦਰ ਤੋਂ, ਉਹਨੂੰ ਦੁਬਾਰਾ ਬਿਲਡ ਕਰਨ ਵਾਸਤੇ, ਉਹਨਾਂ ਦਾ ਵਿਸ਼ਵਾਸ ਜਿੱਤਣ ਵਾਸਤੇ ਕੋਈ ਚੰਗਾ ਫੈਸਲਾ ਲਵੇ, ਐਮਐਸਪੀ ਗਰੰਟੀ ਕਾਨੂੰਨ ਜਿਹੜਾ ਮੰਨਿਆ ਹੋਇਆ ਉਹਨੂੰ ਨੋਟੀਫਾਈ ਕਰੇ। ਨਾ ਸੂਬੇ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਕਿ ਜੋ ਪੰਜਾਬ ਦੇ ਏਡੇ ਹਾਲਾਤ ਇਸ ਵੇਲੇ ਖਤਰਨਾਕ ਬਣੇ ਹੋਏ ਆ, ਵੀ ਜਾ ਕੇ ਪ੍ਰਧਾਨ ਮੰਤਰੀ ਕੋਲ ਮੁੱਖ ਮੰਤਰੀ ਬੈਠ ਕੇ ਇਸ ਗੱਲ ਦੀ ਗੰਭੀਰਤਾ ਨੂੰ ਉੱਥੇ ਪੇਸ਼ ਕਰਨ। ਇਹ ਜਿਹੜੀ ਗੰਦੀ ਰਾਜਨੀਤੀ ਹੈ ਨਾ, ਇਹ ਬਹੁਤ ਵੱਡਾ ਦੇਸ਼ ਦਾ ਨੁਕਸਾਨ ਕਰ ਰਹੀ, ਇਹ ਨੈਸ਼ਨਲ ਹਿੱਤ ਦੇ ਵਿੱਚ ਨਹੀਂ ਹੈ। ਇਸ ਤਰੀਕੇ ਦੀ ਬੇਵਿਸ਼ਵਾਸੀ ਇੱਕ ਜਿਹੜੀ ਹੈ ਵਰਗ ਦੀ ਕੇਂਦਰ ਤੇ ਸੂਬੇ ਦੀ ਸਰਕਾਰ ਤੇ ਹੋਣੀ, ਇਸ ਤਰ੍ਹਾਂ ਦੇ ਸਬੰਧ ਜਿਹੜੇ ਆ ਕਿਸਾਨੀ ਦੇ ਔਰ ਕੇਂਦਰ ਦੇ ਬਣ ਜਾਣੇ। ਤੁਸੀਂ ਉੱਤੋਂ ਹੋਰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਕਦੀ ਡਰਾਫਟ ਐਗਰੀਕਲਚਰ ਪਾਲਿਸੀ ਭੇਜ ਕੇ ਫਿਰ ਪਿੰਨ ਪ੍ਰਿਕਸ ਦੇ ਰਹੇ ਹੋ। ਤੁਹਾਨੂੰ ਸਾਰਾ ਕੁਝ ਰੋਕ ਕੇ ਤੇ ਕੁਝ ਉਸਾਰੂ ਕੰਮ ਕਰਨੇ ਚਾਹੀਦੇ ਤਾਂ ਜੋ ਪੰਜਾਬ ਦੇ ਔਰ ਜਿਹੜੇ ਕਿਸਾਨੀ ਦੇ ਹਾਲਤ ਹੈ ਉਹ ਸੁਧਰੇ।
ਸੋ ਜਿੱਦਾਂ ਕਿ ਦਲਜੀਤ ਸਿੰਘ ਚੀਮਾ ਵੱਲੋਂ ਕੋਈ ਸਵਾਲ ਖੜੇ ਕੀਤੇ ਗਏ ਨੇ, ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਕਿਸਾਨਾਂ ਦਾ ਮਸਲਾ ਹੱਲ ਕਰ ਨਹੀਂ ਰਹੀ, ਉੱਤੋਂ ਹੋਰ ਜਿਹੜੀ ਨਵੀਂ ਨੀਤੀ ਹੈ ਹੋਰ ਹੀ ਤਰ੍ਹਾਂ ਨਾਲ ਪੇਸ਼ ਕਰ ਰਿਹਾ ਕਿਸਾਨਾਂ ਨੂੰ ਲੈ ਕੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।